ਸਤ ਨਾਮ ਹੈ ਗੁਰਮੁਖ ਉਪਾਧੀ ਦਾ। ਉਪਾਧੀ ਸਮਝ ਰਹੇ ਹੋ? ਪਦਵੀ। ਪਦਵੀ ਦਾ ਮਤਲਬ ਕੀ ਹੈ? ਇੱਕ ਆਮ ਬੰਦਾ ਹੁੰਦਾ ਨਾ, ਉਹ ਮਿਹਨਤ ਦੇ ਨਾਲ ਗੁਰਮੁਖੋ ਆਮ ਬੰਦੇ ਤੋਂ ਕਿਸੇ ਜਗ੍ਹਾ ਤੇ ਬੈਠ ਜਾਏ, ਪਦਵੀ ਮਿਲ ਜਾਏ। ਕਿਸੇ ਨੂੰ ਪੰਚ ਦੀ ਪਦਵੀ ਮਿਲਦੀ ਹੈ, ਕਿਸੇ ਨੂੰ ਸਰਪੰਚ ਦੀ। ਕੋਈ ਝੂਠ ਜ਼ਬਾਨ ਬੋਲ ਕੇ MLA ਵੀ ਬਣ ਜਾਂਦੇ ਹੈ। ਕਈਆਂ ਨੂੰ ਬਹੁਤਾ ਹੀ ਝੂਠ ਬੋਲਣਾ ਆਉਂਦਾ, ਉਹ MP ਵੀ ਬਣ ਜਾਂਦੇ ਹੈ। ਕਿਉਂਕਿ ਸੱਚ ਤੇ ਪਹਿਰਾ ਦਿਓਗੇ, ਸੰਸਾਰੀ ਪਦਵੀ ਤੋਂ ਵਾਂਝੇ ਰਹੋਗੇ। ਜਿੱਡਾ ਵੱਡਾ ਝੂਠਾ, ਓਡਾ ਵੱਡਾ ਹੀ ਸਰਪੰਚ ਪੰਚ, ਓਡਾ ਵੱਡਾ ਹੀ MP, MLA। ਹੁਣ ਅਸੀਂ ਵੇਖਦੇ ਹਾਂ ਨਾ, ਸਭ ਤੋਂ ਵੱਡਾ ਇੱਥੇ ਜੀ ਫਲਾਣੀ ਕੌਮ ਦਾ ਪ੍ਰੋਗਰਾਮ ਹੈ, ਇਹ ਫਲਾਣੀ ਜਾਤ ਦਾ ਪ੍ਰੋਗਰਾਮ ਹੈ। ਇਹ ਚੀਜ਼ਾਂ ਨੂੰ ਜਦੋਂ ਛੱਡ ਕੇ ਸਾਡਾ ਮਨ ਆਨੰਦ ਲੈਣ ਦੇ ਲਈ ਆਇਆ ਨਾ, ਜਦੋਂ ਮਨ ਨੂੰ ਚਾਹਿਆ ਵੀ ਮੈਨੂੰ ਹੁਣ ਭੁੱਖ ਲੱਗੀ ਹੈ ਨਾਮ ਦੀ, ਉਦੋਂ ਆ ਕੇ ਤੇ ਬੈਠ ਕੇ ਐਨ ਦੇਵਤਿਆਂ ਦੀ ਨਾਈਂ ਬਿਲਕੁਲ ਹਿਲਜੁਲ ਖਤਮ ਹੋ ਗਈ। ਬੋਲਣ ਵਾਲੇ ਵਕਤੇ ਨੂੰ, ਬੋਲਣ ਵਾਲੇ ਨੂੰ ਗੁਰਮੁਖੋ ਤੁਹਾਡੇ ਚਿਹਰੇ ਵੱਲ ਵੇਖ ਕੇ ਗੱਲ ਕਰਨ ਦਾ ਆਨੰਦ ਆਉਣ ਲੱਗ ਗਿਆ, ਫਿਰ ਸਮਝੋ ਕਿ ਸੰਗਤ ਬਣ ਗਈ। ਜੇ ਹੁਣ ਮੇਰੇ ਵਰਗਾ ਬੋਲਣ ਵਾਲਾ ਵਕਤਾ ਜਿਹੜਾ, ਉਹ ਡਿਸਟਰਬੈਂਸ ਉਹਦੇ ਦਿਮਾਗ 'ਚ ਚਲੀ ਗਈ, ਉਹਨੂੰ ਔਖਾ ਹੋ ਗਿਆ ਬੋਲਣਾ, ਉਹ ਇਉਂ ਵੇਖਣ ਲੱਗ ਗਿਆ ਵੀ ਕਦੋਂ ਟਾਈਮ ਹੋਵੇ ਮੈਂ ਸਮਾਪਤੀ ਕਰਾਂ, ਫਿਰ ਨਹੀਂ ਮੈਂ ਸੁਣਦਾ, ਫਿਰ ਉਹ ਟਾਈਮ ਪਾਸ ਹੋ ਗਿਆ। ਇੱਕ ਸਤਿਗੁਰੂ ਦੀ ਬਖਸ਼ਿਸ਼ ਹੈ ਵੀ ਅੱਜ ਤੱਕ ਗੁਰੂ ਨਾਨਕ ਦੇ ਦਰ ਤੇ ਗੀਤ ਗਾਏ, ਗਾਏ ਆਨੰਦ ਨੇ, ਮਜਬੂਰੀ ਬਸ ਹੋ ਗਈ ਤਾਂ ਬੈਠੋ। ਲੰਗਰ ਬੰਦ ਕਰ ਦਿਓ। ਲੰਗਰ ਵੀ ਹੈਗੀ ਹੈ, ਅਰਬੀ ਵੀ ਹੈਗੀ ਹੈ, ਬਾਅਦ ਵਿੱਚ ਜੋ ਮਰਜ਼ੀ ਛਕੋ। ਮਹਾਰਾਜ ਕਹਿੰਦੇ, ਬੰਦਿਆ, ਕੋਈ ਤੇਰਾ ਕਿਸੇ ਕੰਮ ਨਹੀਂ, ਕੀਤੇ ਕੰਮ ਆਉਣੇ, ਜਿੰਨੀਆਂ ਮਰਜ਼ੀ ਘਾਲਣਾਂ ਘਾਲ ਲੈ। ਫਿਰ ਬਾਣੀ ਕਹਿੰਦੀ ਹੈ, ਸਭ ਕੁਝ ਛੱਡ ਕੇ ਚਲਾ ਜਾ ਕਿੱਥੇ? ਸੰਗਤ ਵਿੱਚ। ਫਿਰ ਸਵਾਲ ਆਉਂਦਾ ਵੀ ਸੰਗਤ ਤੇ ਜੀ ਅਸੀਂ ਰੋਜ਼ ਹੀ ਲੋਕਾਂ ਨੂੰ ਮਿਲਦੇ ਹਾਂ, 20-50 ਕਿਤੇ ਨਾ ਕਿਤੇ ਇਕੱਠੇ ਬੈਠੇ ਸਾਨੂੰ ਰੋਜ਼ ਹੀ ਮਿਲ ਜਾਂਦੇ ਆ। ਕੀ 10, 20, 50 ਜਾਣਿਆਂ ਦੇ ਇਕੱਠ ਨੂੰ, 100 ਜਾਣੇ ਦੇ ਇਕੱਠ ਨੂੰ JCB ਨੂੰ ਵੇਖਣ ਲੱਗ ਜਾਂਦੇ 20-50 ਜਾਣੇ ਵੀ ਕਿਵੇਂ ਟੋਆ ਪੁੱਟਦੀ ਹੈ। ਆਮ ਗੱਲ ਹੈ ਨਾ।
ਅਸੀਂ ਇੰਨੇ ਵਿਹਲੇ ਹੋ ਗਏ ਆ ਕਿ ਕਿਤੇ ਤਾਂਸ ਕੁੱਟਦੇ ਹੋਈਏ, 20-50 ਜਣੇ ਤੁਹਾਨੂੰ ਉੱਥੇ ਮਿਲ ਜਾਣਗੇ। ਇਕੱਠ ਨੂੰ ਗੁਰਮੁਖੋ ਸੰਗਤ ਨਹੀਂ ਕਿਹਾ ਜਾਂਦਾ। ਆ ਗੁਰਮੁਖੋ, ਕੱਲ੍ਹ ਵੀ ਗੱਲ ਕੀਤੀ ਸੀ, ਥੋੜ੍ਹਾ ਜਿਹਾ ਰੌਲਾ ਪਿਆ, ਕੁਝ ਕੁ ਮਝੈਲਾਂ ਉਹਨਾਂ ਛੱਡੀਆਂ, ਇਹਨਾਂ ਛੱਡੀਆਂ, ਤੇ ਉਹ ਜਿਹੜੇ ਗੁਰਮੁਖੋ ਖੋਖੇ ਸਨ, ਉਹਨਾਂ ਦਾ ਮਲਬਾ ਡਿੱਗਿਆ। ਆਮ 20, 50, 100 ਜਾਣਾ, 200 ਲੈ ਗਏ। ਕਈਆਂ ਨੇ ਤੇ ਉਹਨੂੰ ਵੇਖਣ ਦੇ ਮਾਰਿਆਂ ਨੇ। ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਤਸੰਗਤ ਤਾਂ ਉਹ ਹੈ ਜਿੱਥੇ ਇੱਕ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਗੱਲ ਹੁੰਦੀ ਹੋਵੇ। ਜਿਹੜੀ ਸੰਗਤ ਵਿੱਚ ਬੈਠ ਕੇ ਗੁਰਮੁਖੋ ਸਾਨੂੰ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਦਾ, ਨਾਮ ਦਾ ਰੰਗ ਲੱਗ ਜਾਏ। ਹੁਣ ਇਸ ਪੰਡਾਲ ਨੂੰ ਅਸੀਂ ਸੱਚਖੰਡ ਬਣਾਉਣਾ ਹੈ ਜਾਂ ਆਵਾਜਾਈ ਬਣਾਉਣੀ ਹੈ, ਬੇਧਿਆਨੀ ਬਣਾਉਣੀ ਹੈ, ਉਹ ਤੁਹਾਡੀ ਮਰਜ਼ੀ ਹੈ। ਬੰਦਗੀ ਦੀ ਗੱਲ ਕਰੀਏ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦਾਂ ਦੇ।